ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ
ਓਏ ਹੋਏ।
ਸਾਡੇ ਰਾਸ਼ਟਰੀ ਮਹਾਮੰਤਰੀ ਸ਼੍ਰੀ ਤਰੁਣ ਚੁੱਘ ਜੀ ਐਡਰੈਸ ਕਰਨਗੇ। ਇਸ ਪ੍ਰੈਸ ਕਾਨਫਰੰਸ ਹਾਜ਼ਰ ਨੇ ਸਾਡੇ ਰਾਸ਼ਟਰੀ ਸਚਿਵ ਔਰ ਪੰਜਾਬ ਦੇ ਸਹਿ ਪ੍ਰਭਾਰੀ ਨਰਿੰਦਰ ਸਿੰਘ ਜੀ, ਪ੍ਰਦੇਸ਼ ਦੇ ਮਹਾਮੰਤਰੀ ਰਕੇਸ਼ ਰਾਠੌਰ ਜੀ, पूर्व प्रदेश अध्यक्ष और पूर्व कैबिनेट मंत्री श्री मनोरंजन कालिया जी, ਜਲੰਧਰ
ਟੀਬੀ ਦੀਆਂ ਵਾਰਡਸ ਬਣਾਉਣ ਵਾਸਤੇ ਜਾਂਚ ਏਜੰਸੀ ਆਈ, ਰੂਟੀਨ ਆ, ਪੂਰੇ ਦੇਸ਼ 'ਚ ਜਾਂਦੀ, ਪੈਸਾ ਆਉਂਦਾ, ਜਾਂਚ ਏਜੰਸੀ ਆਂਦੀ। ਪੈਸਾ ਐਕਸ-ਰੇ ਮਸ਼ੀਨ ਔਰ ਲੈਬੋਰਟਰੀ ਦਾ ਸਮਾਨ ਖਰੀਦਣ ਵਾਲਾ ਪੈਸਾ ਪੋਸਟਰ ਲਗਾਉਣ ਤੇ ਖਰਚ ਕਰ ਦਿੱਤਾ।
ਸਰ, ਕਿੰਨਾ ਪੈਸਾ ਸੀਗਾ ਸਰ?
ਸਰ, ਮੈਂ ਤੁਹਾਨੂੰ WhatsApp ਕਰਨਾ ਪੂਰੀ ਰਿਪੋਰਟ, ਇਹਦੀ ਤੇ ਫੁੱਲ ਰਿਪੋਰਟ। ਸ਼ਾਇਦ ਇੱਕ ਵੱਡੀ ਅਮਾਉਂਟ ਹੈ, 100 ਕਰੋੜ ਤੋਂ ਉੱਪਰ, 400, 300 ਕਰੋੜ। ਉਹ ਪੈਸਾ ਮਿਸਯੂਜ਼ ਹੋ ਗਿਆ। ਬਕਾਇਦਾ ਸੈਂਟਰ ਗਵਰਨਮੈਂਟ ਦੀ ਉਹ ਜਾਂਚ ਏਜੰਸੀ ਨੇ ਵਿਦ ਫੈਕਟਸ, ਇੱਕ ਇੱਕ ਫੈਕਟ ਦਿੰਦੇ ਹੋਇਆ ਕਿ ਇਹ ਪੈਸਾ ਇਸ ਕੰਮ ਵਾਸਤੇ ਆਇਆ ਸੀ, ਇਹ ਪੈਸਾ ਇਸ ਕੰਮ ਵਾਸਤੇ ਆਇਆ ਸੀ, ਇਹ ਪੈਸਾ ਇਸ ਕੰਮ ਵਾਸਤੇ ਆਇਆ ਸੀ। ਟੀਬੀ ਵਾਰਡਸ ਤੇ ਬਣ ਗਈਆਂ, ਲੇਕਿਨ ਤੇਵਰ ਬਦਲ ਗਏ। ਮੈਨੂੰ ਯਾਦ ਹੈ, ਜਲੰਧਰ 'ਚ ਭਗਵੰਤ ਮਾਨ ਸਾਹਿਬ ਨੇ ਵੱਡੀ ਪ੍ਰੈਸ ਕਾਨਫਰੰਸ ਕੀਤੀ ਸੀ, ਜਲਸਾ ਕੀਤਾ ਸੀ। ਅਸੀਂ ਸਵੇਰੇ ਅਖਬਾਰਾਂ 'ਚ ਪੜ੍ਹਿਆ, ਉਹਨਾਂ ਨੇ ਕੋਠੀਆਂ ਦੇ ਨੰਬਰ ਦੱਸੇ ਕਿ ਫਲਾਨੀ ਕੋਠੀ 'ਚ, ਚੰਨੀ ਸਾਹਿਬ ਦੀ ਮਿਨਿਸਟਰੀ ਦੇ ਫਲਾਨੀ ਕੋਠੀ 'ਚ ਖਨਨ ਦਾ ਪੈਸਾ ਜਾਂਦਾ। ਉਹਨਾਂ ਦੇ ਚੁਟਕਲੇ ਮਸ਼ਹੂਰ ਸੀ ਕਿ ਇਹ ਜਿਹੜਾ ਪੈਸਾ ਹੈ ਟਰਾਂਸਪੋਰਟ ਮਾਫੀਆ ਦਾ ਫਲਾਨੀ ਕੋਠੀ 'ਚ ਜਾਂਦਾ ਹੈ, ਨਕਲੀ ਸ਼ਰਾਬ ਮਾਫੀਆ ਫਲਾਣਾ ਕਾਂਗਰਸ ਦਾ ਲੀਡਰ ਚਲਾਉਂਦਾ ਹੈ। ਭਗਵੰਤ ਮਾਨ ਸਾਹਿਬ, ਤੁਸੀਂ ਸਰਕਾਰ 'ਚ ਆਏ, 28 ਮਹੀਨਿਆਂ 'ਚ ਕਾਰਵਾਈ ਕੋਈ ਨਹੀਂ ਹੋਈ। ਉਹਦੇ ਕੋਠੀਆਂ ਨੰਬਰ ਦੱਸਦੇ ਸੀ, ਉਹਨਾਂ 'ਚ ਨਵੇਂ ਥਾਮੂ ਆ ਕੇ ਬਹਿ ਗਏ। ਹੁਣ ਤੇ ਦੱਸ ਦਿਓ ਕਿਹੜੀ ਕੋਠੀ 'ਚ ਕਿਹੜਾ ਪੈਸਾ ਜਾਂਦਾ ਹੈ। ਖਨਨ ਤੇ ਉਸ ਤਰ੍ਹਾਂ ਹੀ ਹੋ ਰਹੀ ਹੈ, ਪੰਜਾਬ ਦੇ ਖਜ਼ਾਨੇ 'ਚ ਖਨਨ ਦਾ ਪੈਸਾ ਤਾਂ ਵਧਿਆ ਨਹੀਂ। ਨਕਲੀ ਸ਼ਰਾਬ ਪੀ ਕੇ ਲੋਕ ਅੱਜ ਵੀ ਮਰ ਰਹੇ ਆ, ਕੌਣ ਚਲਾ ਰਿਹਾ ਉਹ ਮਾਫੀਆ? ਹੁਣ ਤੇ ਤੁਸੀਂ ਚੰਨੀ ਸਾਹਿਬ ਦੀ ਮਿਨਿਸਟਰੀ ਤੇ ਆਰੋਪ ਨਹੀਂ ਲਗਾ ਸਕਦੇ। ਕਿ ਕਿਹੜਾ ਬੁਰਾ ਵਕਤ ਸੀ ਕਿ ਅਸੀਂ ਆਮ ਆਦਮੀ ਪਾਰਟੀ ਦੇ ਬਦਲਾਵ ਦੇ ਝਾਂਸੇ 'ਚ ਆ ਕੇ ਨੁਸਖੀਏ ਨਲਾਇਕ ਲੋਕਾਂ ਦੇ ਹੱਥ 'ਚ ਸਰਕਾਰ ਦੇ। ਕਹਿੰਦੇ ਸੀ ਭ੍ਰਸ਼ਟਾਚਾਰ ਨਹੀਂ ਸਹਾਂਗੇ। ਅੱਜ ਜਲੰਧਰ ਦੇ ਅੰਦਰ ਗੋਸਿਪ ਨੇ, ਭ੍ਰਸ਼ਟਾਚਾਰ ਦੀਆਂ ਕਹਾਣੀਆਂ ਦੇ ਗੋਸਿਪ ਚੱਲ ਰਹੇ, ਇੱਕ ਦੂਜੇ ਤੇ ਪਰਦਾਫਾਸ਼ ਕਰਨ ਦੀਆਂ ਗੱਲਾਂ ਚੱਲ ਰਹੀਆਂ।
ਜਿਸ ਪਾਰਟੀ ਦਾ ਖੁਦ ਪ੍ਰੈਜ਼ੀਡੈਂਟ ਸ਼ਰਾਬ ਘੋਟਾਲੇ 'ਚ ਇੱਕ ਕਿੰਗ ਪਿਨ ਦੇ ਰੂਪ 'ਚ, ਸਰਗਨਾ ਦੇ ਰੂਪ 'ਚ ਜੇਲ੍ਹ 'ਚ ਹੈ, ਪਾਰਟੀ ਦਾ ਨੰਬਰ 2 ਲੀਡਰ ਜੇਲ੍ਹ 'ਚ ਹੈ, 'ਚ ਗਏ। ਨੌ ਵਾਰੀ ਏਜੰਸੀ ਨੇ ਕਿਹਾ, ਆ ਕੇ ਜਵਾਬ ਦਿਓ। ਇਹ ਬੰਦਾ ਕਹਿ ਰਿਹਾ ਮੈਂ ਰਿਸ਼ਵਤ ਦਿੱਤੀ ਹੈ ਤੁਹਾਨੂੰ, ਇਹ ਬੰਦਾ ਕਹਿ ਰਿਹਾ ਰਿਸ਼ਵਤ ਦਾ ਪੈਸਾ ਮੇਰੇ ਰਾਹੀਂ ਪਹੁੰਚਿਆ ਹੈ, ਇਹ ਚੈਟਸ ਮੌਜੂਦ ਨੇ, ਤੁਹਾਡਾ ਕੀ ਜਵਾਬ ਹੈ? ਕਹਿੰਦੇ ਮੋਬਾਈਲ ਗਵਾਚ ਗਿਆ, ਮੈਨੂੰ ਯਾਦ ਨਹੀਂ ਮੈਂ ਮੋਬਾਈਲ ਕਿੱਥੇ ਰੱਖ ਬੈਠਾ। ਜਦੋਂ ਫੈਕਟ ਸਾਹਮਣੇ ਰੱਖੇ ਗਏ, ਅਦਾਲਤ ਨੇ, ਕੋਰਟ ਦੇ ਵਿੱਚ ਨਿਆਇਧੀਸ਼ ਨੇ ਕਿਹਾ, prima facie as a Chief Minister Arvind Kejriwal kingpin ਹੈ ਔਰ as a party president Arvind Kejriwal kingpin ਹੈ। ਜਿਹੜੇ ਲੋਕ ਬਦਲਾਵ ਦੀ ਗੱਲ ਕਰਕੇ ਆਏ ਸੀ, ਉਹ ਤੇ ਦਲਦਲ ਦੇ ਵਿੱਚ ਪੂਰੀ ਤਰ੍ਹਾਂ ਡੁੱਬੇ ਹੋਏ ਨੇ ਔਰ ਇਸ ਤਰ੍ਹਾਂ ਦੀਆਂ ਕਹਾਣੀਆਂ ਪੰਜਾਬ ਦੇ ਵਿੱਚ ਆਮ ਸੁਣਾਈ ਦੇ ਰਹੀਆਂ। ਆਪਣਾ ਪਰਫਾਰਮੈਂਸ ਜ਼ੀਰੋ, ਪਕੜ ਜ਼ੀਰੋ, ਡਿਵੈਲਪਮੈਂਟ ਜ਼ੀਰੋ। ਪੰਜਾਬ ਦੇ ਚਾਰ ਵੱਡੇ, ਇੱਕੋ ਹੀ ਨਿਸ਼ਕਰਸ਼ ਨਿਕਲਦਾ ਹੈ ਕਿ ਸਰਕਾਰ ਕੋਲ ਵਿਜ਼ਨ ਨਹੀਂ, ਵਿਜ਼ਨਲੈਸ ਗਵਰਨਮੈਂਟ ਹੈ। ਔਰ ਪੰਜਾਬ ਦੇ ਅੰਦਰ ਇਸ ਸਰਕਾਰ ਨੇ, ਮੇਰੇ ਦਿਲ ਨੂੰ ਬਹੁਤ ਦੁੱਖ ਹੁੰਦਾ, ਸਾਰੀਆਂ ਘਟਨਾਵਾਂ ਤੇ ਦੁੱਖ ਹੁੰਦਾ, ਲੇਕਿਨ ਸਭ ਨਾਲੋਂ ਜ਼ਿਆਦਾ ਦੁੱਖ ਉਦੋਂ ਹੋਇਆ ਜਦੋਂ ਪਟਿਆਲਾ ਦੇ ਅੰਦਰ ਕੋਈ 70 ਕਿਲੋਮੀਟਰ ਦੂਰ ਤੋਂ ਚੱਲ ਕੇ ਆ ਕੇ, ਅਸੀਂ ਪੰਜਾਬ 'ਚ ਬੜੇ ਬੁਰੇ ਦਿਨ ਦੇਖੇ, ਲੇਕਿਨ ਕਦੀ ਨਹੀਂ ਦੇਖਿਆ ਕਿਸੇ ਨੇ ਗੁਰਦੁਆਰੇ ਅੱਗੇ ਜਾ ਕੇ ਚਾਂਗੜਾਂ ਮਾਰੀਆਂ ਹੋਣ ਤੇ ਕਿਸੇ ਨੇ ਮੰਦਰ ਅੱਗੇ ਜਾ ਕੇ ਚਾਂਗੜਾਂ ਮਾਰੀਆਂ। ਲੇਕਿਨ ਪਟਿਆਲਾ 'ਚ ਉਹ ਗੱਲ ਅਸੀਂ ਦੇਖਿਆ ਕਿ ਕੋਈ 50 ਕਿਲੋਮੀਟਰ ਦੂਰੋਂ ਚੱਲ ਕੇ ਆ ਕੇ ਮੰਦਰ ਅੱਗੇ ਚਾਂਗੜਾਂ ਮਾਰ ਰਿਹਾ, ਕੋਈ ਸ਼ਹਿਰ ਦਾ ਰਹਿਣ ਵਾਲਾ ਯਾਤਰਾ ਕੱਢ ਰਿਹਾ, ਗੁਰਦੁਆਰੇ ਬਾਹਰ ਜਾ ਕੇ ਨਾਅਰੇ ਲਾਉਣ ਡਿਆ। ਕੌਣ ਹੈ ਉਸ ਸੰਪਰਦਾਇਕ ਵਾਤਾਵਰਣ ਪੈਦਾ ਕਰਨ ਦੇ ਪਿੱਛੇ? ਕਿਹਦੀ ਨਲਾਇਕੀ ਹੈ? ਕੌਣ ਜ਼ਿੰਮੇਵਾਰ ਹੈ? ਕਿੰਨੇ ਪੁਲਿਸ ਦੇ ਹੱਥ ਬੰਨ੍ਹਤੇ? ਸਾਡੀ ਬਹਾਦਰ ਪੁਲਿਸ ਹੈ ਪੰਜਾਬ ਦੀ, ਕਿੰਨੇ ਉਹਦੇ ਹੱਥ ਬੰਨ੍ਹਤੇ? ਕੌਣ ਅੱਜ ਪੰਜਾਬ ਦੇ ਥਾਣੇ ਚਲਾ ਰਿਹਾ ਹੈ? ਮੈਂ ਤੁਹਾਡੇ ਰਾਹੀਂ ਆਰੋਪ ਲਗਾ ਰਿਹਾ ਕਿ ਪੰਜਾਬ ਦੇ ਸਾਰੇ ਹੀ ਡਿਵੀਜ਼ਨਲ ਹੈਡਸ ਦੇ ਉੱਤੇ, ਡੀਐਸਪੀ, ਐਸਐਚਓ ਦੇ ਉੱਤੇ ਅੱਜ ਆਮ ਆਦਮੀ ਪਾਰਟੀ ਦੇ ਨੇਤਾ ਔਰ ਆਮ ਆਦਮੀ ਪਾਰਟੀ ਦੀਆਂ ਏਜੰਸੀਆਂ ਉੱਥੇ ਬੈਠ ਕੇ ਕੰਮ ਕਰਾ ਰਹੀਆਂ। ਬਹਾਦਰ ਪੁਲਿਸ ਦੇ ਹੱਥ ਬੰਨ੍ਹਤੇ ਨੇ ਔਰ ਗੈਂਗਸਟਰਾਂ ਨੂੰ ਖੁੱਲ੍ਹੇਆਮ ਛੱਡਤਾ ਹੈ। ਐਸੀ 'ਚ ਇਹ ਚੁਣਾਵ ਆਮ ਆਦਮੀ ਪਾਰਟੀ ਨੂੰ ਜਵਾਬ ਹੋਏਗਾ ਪੰਜਾਬ ਦੀ ਜਨਤਾ ਦਾ ਔਰ ਜਵਾਬ ਦੇਗੀ ਜਲੰਧਰ ਵੈਸਟ ਵਿਧਾਨ ਸਭਾ। ਇਹ ਜਵਾਬ ਹੋਏਗਾ ਵੜਿੰਗ ਸਾਹਿਬ ਨੂੰ। ਅੱਜ ਇੱਥੇ ਤੇ ਇੱਕ ਦੂਜੇ ਦੇ ਖਿਲਾਫ ਬੋਲਦੇ ਨੇ, 100 ਕਿਲੋਮੀਟਰ ਚੱਲ ਜਾਏਗੀ ਤੇ ਚੰਡੀਗੜ੍ਹ 'ਚ ਮਿਲ ਕੇ ਇਲੈਕਸ਼ਨ ਲੜ ਰਹੇ।
ਦਿੱਲੀ ਮਿਲ ਕੇ ਇਲੈਕਸ਼ਨ ਲੜ ਰਹੇ। ਉੱਥੇ ਕਹਿ ਰਹੇ ਨੇ कांग्रेस और आम आदमी पार्टी का भाईचारा। ਉੱਥੇ ਭਾਈਚਾਰਾ, कांग्रेस और आम आदमी पार्टी दिल्ली में भाईचारा, ਪੰਜਾਬ 'ਚ ਆਮ ਆਦਮੀ ਪਾਰਟੀ ਭਾਈ ਤੇ ਕਾਂਗਰਸ ਉਹਦਾ ਚਾਰਾ। ਇੱਥੇ ਕਹਿੰਦੇ ਕਾਂਗਰਸੀ ਚੋਰ ਹੈ, ਲੁਟੇਰਾ ਹੈ, ਭ੍ਰਸ਼ਟਾਚਾਰੀ ਹੈ, ਤੇ ਦਿੱਲੀ ਜਾਂਦੇ ਆ ਭਾਈ ਭਾਈ। ਇਹ ਨੂਰਾ ਕੁਸ਼ਤੀ ਖੇਲ ਰਹੀ ਹੈ ਔਰ ਪੰਜਾਬ ਦੀ ਜਨਤਾ ਜਾਣਦੀ ਹੈ, ਸਮਝ ਰਹੀ ਹੈ ਕਿ ਇਹ ਨੂਰਾ ਕੁਸ਼ਤੀ ਹੈ ਔਰ ਪੰਜਾਬ ਨੂੰ ਇਸ ਡੈਫਿਸਿਟ ਤੋਂ ਕੋਈ ਕੱਢ ਸਕਦਾ ਹੈ। ਪੰਜਾਬ ਨੂੰ ਅਗਰ ਜਿਹੜੇ ਪੰਜਾਬ ਦੇ ਚਾਰੇ ਪਿੱਲਰ ਨੇ, industry, commerce, farming and service, ਇਹਨਾਂ ਚਾਰਾਂ ਸੈਕਟਰਸ ਦੀ ਚੇਨ ਬਣਾਉਣੀ ਪਏਗੀ, ਇੱਕ ਲੌਂਗ ਪਲੈਨਿੰਗ ਬਣਾਉਣੀ ਪਏਗੀ। ਪੰਜਾਬ ਦੀ ਫਾਰਮਿੰਗ ਨੂੰ ਇੰਡਸਟਰੀ ਨਾਲ ਜੋੜਨਾ ਪਏਗਾ, ਇੰਡਸਟਰੀ ਨੂੰ ਕਾਮਰਸ ਨਾਲ ਜੋੜਨਾ ਪਏਗਾ ਔਰ ਕਾਮਰਸ ਨੂੰ ਸਰਵਿਸ ਸੈਕਟਰ ਨਾਲ ਜੋੜਨਾ ਪਏਗਾ ਔਰ ਇੱਕ ਚੇਨ ਬਣੇ ਤਾਂ ਕਿ ਪੰਜਾਬ ਵਾਪਸ ਸੁਨਹਿਰਾ ਪੰਜਾਬ ਬਣ ਸਕੇ। ਔਰ ਨਿਸ਼ਚਿਤ ਰੂਪ 'ਚ ਇਸ ਡੈਫਿਸਿਟ 'ਚੋਂ ਅਗਰ ਕੋਈ ਕੱਢ ਸਕਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੱਢ ਸਕਦੇ ਹੈ। ਪੰਜਾਬ ਉਹਦੀ ਇੰਤਜ਼ਾਰ ਕਰ ਰਿਹਾ ਔਰ ਨਿਸ਼ਚਿਤ ਰੂਪ 'ਚ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, सबका साथ, सबका विਕਾਸ, ਸਭ ਨੂੰ ਨਾਲ ਲੈ ਕੇ ਚੱਲਣ ਵਾਲਾ ਰਾਜ, ਉਹਦੇ ਵਰਗਾ ਰਾਜ ਸਥਾਪਿਤ ਕਰਨ ਵਾਸਤੇ, ਉਹਨਾਂ ਦੇ ਆਦਰਸ਼ਾਂ ਦੇ ਰਾਜ ਸਥਾਪਿਤ ਕਰਨ ਵਾਸਤੇ, ਪੰਜਾਬ ਨੂੰ ਸੁਨਹਿਰੇ ਭਵਿੱਖ 'ਚ ਲੈ ਜਾਣ ਵਾਸਤੇ ਪ੍ਰਯਾਸਰਤ ਹੈ ਔਰ ਇੱਕੋ ਹੀ ਆਸ ਹੈ, ਉਹ ਆਸ ਜਲਦੀ ਪੂਰੀ ਹੋਏਗੀ ਔਰ ਪੰਜਾਬ ਡੈਫਿਸਿਟ ਤੋਂ ਬਾਹਰ ਆਏਗਾ। ਉਹਨਾਂ ਨੇ ਅੱਜ ਹੀ ਕਿਹਾ, ਦਿਖਾਓ।
ਜਿਹੜੀ ਚੁੱਘ ਸਾਹਿਬ, ਤੁਸੀਂ ਬੜਾ ਵੇਰਵਾ ਦਿੱਤਾ ਵੀ ਸਰਕਾਰ ਬੜੀ ਬੁਰੀ ਤਰ੍ਹਾਂ ਫੇਲ ਆ, ਬੀਜੇਪੀ।
ਖੋਰੀ ਦੀ ਰਾਜਨੀਤੀ, ਦਬਾਅ ਦੀ ਰਾਜਨੀਤੀ। 90 ਵਿਧਾਇਕ ਛੱਡੇ ਨੇ ਕਿ ਇੱਥੇ ਦਬਾਅ ਬਣਾਇਆ ਜਾਏ ਔਰ ਉਸ ਦਬਾਅ ਦੇ ਵਿੱਚ ਸਾਮ, ਦਾਮ, ਦੰਡ, ਭੇਦ, ਪੁਲਿਸ, ਉਹਦਾ ਪ੍ਰਯੋਗ ਕੀਤਾ ਜਾਏ। ਕਿਸੇ ਵੀ ਫੋਟੋ 'ਚ ਚਿਹਰਾ ਮੁਸਕਰਾਉਂਦਾ ਹੋਇਆ ਨਹੀਂ ਦਿਖ ਰਿਹਾ, ਡਰਾਏ ਹੋਏ ਲੋਕ। ਔਰ ਇਹ ਪੰਜਾਬ ਦੀ ਧਰਤੀ ਹੈ, ਗੁਰੂਆਂ ਦਾ ਵਰ ਹੈ ਇੱਥੇ, ਇਹਨੂੰ ਡਰਾਇਆ ਨਹੀਂ ਜਾ ਸਕਦਾ। ਇਹਦਾ ਜਵਾਬ ਦੇਗੀ ਜਨਤਾ। ਝੂਠੇ ਪਰਚੇ ਪਾਣੇ, ਬਦਲਾਖੋਰੀ ਦੇ ਨਾਲ ਲੋਕਾਂ ਨੂੰ ਸ਼ਾਮਲ ਕਰਨਾ, ਇਹਦਾ ਜਵਾਬ ਜਨਤਾ ਦੇਗੀ। ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ 'ਚ ਵੱਡੀ ਹੋ ਰਹੀ ਹੈ। ਸਾਡਾ ਸਟ੍ਰਾਈਕ ਰੇਟ ਵੀ ਵਧ ਰਿਹਾ, ਸਾਡੀ ਪਾਰਟੀ ਵੀ ਵਧ ਰਹੀ ਹੈ।
10 ਸਾਲ ਪਹਿਲੇ ਤੋਂ, 15 ਸਾਲ ਪਹਿਲੇ ਤੋਂ ਅਸੀਂ ਵੱਡਾ ਪਾਰਟੀ ਦਾ ਖੇਤਰਫਲ ਵਧਿਆ। ਅਸੀਂ ਕੇਰਲ ਦੇ ਅੰਦਰ ਕਦੀ ਕੌਂਸਲਰ ਜਿੱਤੇ ਸੀ, ਅੱਜ ਐਮਪੀ ਜਿੱਤੇ। ਸਾਡੇ ਕੋਲ ਵੈਕਿਊਮ ਸੀ, ਲੋਕ ਆਏ, ਅਸੀਂ ਸਵਾਗਤ ਕੀਤਾ। ਉੜੀਸਾ 'ਚ ਅਸੀਂ ਤੀਜੇ ਨੰਬਰ ਦੀ ਪਾਰਟੀ ਸਾਂ, ਨੰਬਰ 2 ਤੇ ਕਾਂਗਰਸ ਹੁੰਦੀ ਸੀ, ਬੀਜੂ ਪਟਨਾਇਕ ਦੀ ਪਾਰਟੀ ਨੰਬਰ 1 ਹੁੰਦੀ ਸੀ। ਅੱਜ ਅਸੀਂ ਤੇ ਸਰਕਾਰ ਬਣਾਈ। ਆਂਧਰਾ 'ਚ ਅਸੀਂ 1.5, 2, 2.5, 3% ਦੀ ਪਾਰਟੀ ਸਾਂ, ਅੱਜ ਅਸੀਂ ਉੱਥੇ ਸਰਕਾਰ ਬਣਾਈ, ਲੋਕ ਜੁੜੇ। ਦੋਨੋਂ ਗੱਲਾਂ ਹੈ, ਸਾਡਾ ਵਿਕਾਸ ਵੀ ਹੋਇਆ ਔਰ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਲਗਾਤਾਰ 18 ਚੁਣਾਵ ਹਾਰੀ। ਉਹਨਾਂ ਕੋਲ ਨਾ ਨੇਤਾ ਹੈ, ਨਾ ਨੀਤੀ ਹੈ, ਨਾ ਵਿਜ਼ਨ ਹੈ। ਸਾਡੇ ਕੋਲ ਨੀਤੀ ਵੀ ਹੈ, ਨੇਤਾ ਵੀ ਹੈ ਔਰ ਵਿਜ਼ਨ ਵੀ ਹੈ ਔਰ ਅਸੀਂ ਪਿਛਲੇ 10 ਸਾਲਾਂ ਚ ਕਰਕੇ ਵੀ ਦਿਖਾਇਆ। ਜਨਤਾ ਦਾ ਆਸ਼ੀਰਵਾਦ ਲਗਾਤਾਰ ਵੱਧ ਰਿਹਾ। ਅਸੀਂ ਬਣੇ ਸੀ। 1997 ਤੋਂ ਬਾਅਦ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ 13 ਲੋਕ ਸਭਾ ਚ ਲੜੀ। ਭਾਰਤੀ ਜਨਤਾ ਪਾਰਟੀ 117 ਵਿਧਾਨ ਸਭਾ ਚ ਲੜੀ ਵੀ ਔਰ ਭਾਰਤੀ ਜਨਤਾ ਪਾਰਟੀ ਉਸ ਵਿਸ਼ਵਾਸ ਤੇ ਪੂਰੇ ਵੀ ਉਤਰੀ।
ਸਰ, ਜਲੰਧਰ ਜਿਮਨੀ ਚੋਣ ਦੀ ਗੱਲ ਕਰ ਲਈਏ, ਲੋਕ ਸਭਾ 'ਚ ਵੀ ਆਪਾਂ ਪਰਿਣਾਮ ਦੇਖਿਆ ਹੈ ਕਿ ਕਾਂਗਰਸ ਵੈਸਟ ਹਲਕੇ ਤੋਂ 1500 ਅਪ ਹੋਈ ਹੈ ਲੀਡ 'ਚ। ਹੁਣ ਸਰਕਾਰ ਵੀ ਬੈਠੀ ਹੈ ਇੱਕ ਤਰ੍ਹਾਂ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਦਬਾਅ ਬਣਿਆ ਰਹੇਗਾ। ਲੱਗਦਾ ਲੱਗਦਾ ਬੀਜੇਪੀ ਨੂੰ ਵੋਟ ਬੈਂਕ ਦਾ ਫਰਕ ਪਏਗਾ?
ਆਮ ਆਦਮੀ ਪਾਰਟੀ ਨੂੰ ਕਿੰਨੇ ਵੋਟ ਪਏ? ਆਮ ਆਦਮੀ ਪਾਰਟੀ ਨੂੰ ਕਿੰਨੇ ਵੋਟ ਪਏ?
ਸਰ, ਮੈਂ ਕਾਂਗਰਸ ਦੀ ਗੱਲ
ਮੈਂ ਵੈਸੇ ਕਹਿ ਰਿਹਾ, ਆਮ ਆਦਮੀ ਪਾਰਟੀ ਨੂੰ 15,000 ਵੋਟ।
15,000 ਕੁਛ।
ਇਹ ਦੱਸਦਾ ਹੈ ਕਿ ਜਨਤਾ ਦਾ ਟ੍ਰੈਂਡ ਆਮ ਆਦਮੀ ਪਾਰਟੀ ਦੇ ਖਿਲਾਫ ਹੈ, ਜਨਤਾ ਦਾ ਟ੍ਰੈਂਡ ਵਾਦਾ ਖਿਲਾਫੀ ਦੇ ਖਿਲਾਫ ਹੈ, ਜਨਤਾ ਦਾ ਟ੍ਰੈਂਡ ਝੂਠਿਆਂ ਦੇ ਖਿਲਾਫ ਹੈ, ਜਿਹੜੇ ਲੋਕ ਪਰਫਾਰਮ ਨਹੀਂ ਕਰ ਪਾਏ ਉਹਨਾਂ ਦੇ ਖਿਲਾਫ। ਹਾਂ, ਬਸ ਦਾਨਿਸ਼ਮੰਦਾ ਲੋਕ, ਲੇਡੀਜ਼ ਆ ਕੇ ਕਹਿ ਰਹੀ ਹੈ ਜੀ, ਉਹਨਾਂ ਨੇ ਤੇ ਮੈਨੂੰ ਕਿਹਾ 900 ਕਰੋੜ ਰੁਪਇਆ ਲੱਗਾ ਹੈ, ਉਹਨੂੰ ਕਿੰਨਾ ਮੈਨੂੰ ਨਹੀਂ ਅਮਾਉਂਟ ਪਤਾ, ਕਿ ਅੰਮ੍ਰਿਤਸਰ ਆਪਣਾ ਜਲੰਧਰ ਸ਼ਹਿਰ ਤੇ 900 ਕਰੋੜ ਰੁਪਇਆ ਆਇਆ ਤੇ ਸਾਡੇ ਇਲਾਕੇ ਦਾ ਸੀਵਰੇਜ ਨਹੀਂ ਹੋਇਆ, ਜਦਕਿ ਪ੍ਰਧਾਨ ਮੰਤਰੀ ਮੋਦੀ ਜੀ ਨੇ ਅੰਮ੍ਰਿਤ ਸਕੀਮ ਦੇ ਅੰਦਰ ਸੀਵਰੇਜ ਔਰ ਡਰਿੰਕਿੰਗ ਵਾਟਰ ਵਾਸਤੇ ਸਾਰੇ ਦੇਸ਼ 'ਚ ਯੋਜਨਾ ਚੱਲੀ ਔਰ ਆ ਪੈਸਾ ਆਇਆ ਤੇ ਗਿਆ ਕਿੱਥੇ? ਜੇ ਅਸੀਂ ਦੂਜੀ ਕਲੋਨੀ 'ਚ ਗਏ ਤੇ ਉੱਥੇ ਵੀ ਲੋਕ ਖੜੇ ਹੋ ਗਏ। ਮੈਂ ਸਵੇਰੇ ਸੈਂਟਰਲ ਟਾਊਨ ਸ਼ਹਿਰ ਚੋਂ ਨਿਕਲ ਰਿਹਾ ਸੀ, ਆਉਂ ਲੱਗ ਰਿਹਾ ਸੀ ਕਿ ਕਾਰ ਡੁੱਬ ਨਾ ਜਾਏ, ਇੰਨਾ ਪਾਣੀ। ਇਹ ਸਮਾਰਟ ਸਿਟੀ ਦਾ ਪੈਸਾ ਮਿਸਯੂਜ਼ ਹੋਇਆ। ਨਿਸ਼ਚਿਤ ਰੂਪ ਸੇ ਇੱਥੇ ਜਾਂਚ ਕਰਾਵਾਂਗੇ, ਆਪ ਕੰਪਲੇਂਟੈਂਟ ਬਣਾਂਗੇ, ਲੋਕਲ ਲੋਕ ਕੰਪਲੇਂਟੈਂਟ ਬਣਨਗੇ ਕਿ ਵੀ ਸੈਂਟਰ ਗਵਰਨਮੈਂਟ ਮੋਦੀ ਸਾਹਿਬ ਪੈਸਾ ਭੇਜ ਰਹੇ। ਅੱਜ 1 ਕਰੋੜ 42 ਲੱਖ ਲੋਕਾਂ ਦਾ ਰਾਸ਼ਨ ਮੋਦੀ ਸਾਹਿਬ ਭੇਜ ਰਹੇ, ਡਿਸਟ੍ਰੀਬਿਊਟ ਨਹੀਂ ਹੋ ਰਿਹਾ। ਪੰਜਾਬ ਦੇ ਅੰਦਰ 1 ਕਰੋੜ 42 ਲੱਖ ਲੋਕਾਂ ਨੂੰ ਰਾਸ਼ਨ ਆ ਰਿਹਾ।